ਮੁਕਤਸਰ ਦੇ 40 ਮਝੈਲ ਸ਼ਹੀਦਾਂ ਦੀਆਂ ਲੋਥਾਂ ਨੂੰ ਇਕੱਠੇ ਕਰਕੇ ਜਦੋਂ ਚਿਖਾ ਦੇ ਉੱਤੇ ਰੱਖਿਆ ਗਿਆ, ਤਾਂ ਉਹ ਐਨੇ ਵਡਭਾਗੇ ਸਨ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦੇ ਨਿਮਿਤ ਆਪ ਪਾਠ ਕੀਤਾ ਕੀਰਤਨ ਸੋਹਲਾ ਜੀ ਦਾ।
ਜੀ।
ਆਪਣੇ ਹੱਥੀਂ ਅੱਗ ਦਿੱਤੀ ਉਹਨਾਂ ਨੂੰ, ਤੇ ਫਿਰ ਗ੍ਰੰਥਾਂ 'ਚ ਮਿਲਦਾ ਕੜਾਹ ਪ੍ਰਸ਼ਾਦ ਉਹਨਾਂ ਦੇ ਨਿਮਿਤ ਵਰਤਾਇਆ।
ਜੀ।
ਖਦਰਾਣੇ ਦੀ ਢਾਬ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ਼ਨਾਨ ਕੀਤੇ ਤੇ ਖਦਰਾਣੇ ਦੀ ਢਾਬ ਨੂੰ ਫਿਰ ਮੁਕਤੀ ਦੇ ਸਰੋਵਰ ਦਾ ਵਰ ਦਿੱਤਾ।
ਜੀ।
ਇਹ ਵੀ ਵਰ ਦਿੱਤਾ ਵੀ ਜਿਹੜਾ ਇੱਥੇ ਮਾਘ ਦੀ ਸੰਗਰਾਂਦ ਨੂੰ ਨਹਾਏਗਾ, ਉਹਦੀਆਂ ਸੱਤ ਕੁੱਲਾਂ ਤਰ ਜਾਣਗੀਆਂ।
ਜੀ।
ਵੀ ਇਹ ਅੰਮ੍ਰਿਤ ਸਰੋਵਰ ਦੀ ਨਿਆਈਂ ਹੈ। ਕਿਉਂ? 30 ਪੋਹ ਨੂੰ ਜੰਗ ਹੋਈ ਤੇ 1 ਮਾਘ ਨੂੰ ਸਸਕਾਰ ਕੀਤਾ ਗਿਆ, 1762 ਬਿਕਰਮੀ, 1705 ਈਸਵੀ ਨੂੰ।
ਜੀ।
ਇਸ ਸ਼ਹੀਦੀ ਸਾਕੇ ਤੋਂ ਕੇਵਲ 20 ਸਾਲ ਬਾਅਦ ਭਾਈ ਲੰਗਰ ਸਿੰਘ ਹਰੀਕੇ ਨੇ ਇੱਥੇ ਇਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇਸ ਖਦਰਾਣੇ ਦੀ ਢਾਬ ਦੇ ਉੱਤੇ ਗੁਰਦੁਆਰਾ ਤੇ ਸ਼ਹੀਦਗੰਜ ਸਥਾਪਿਤ ਕਰਤਾ।
ਜੀ।
ਉਹਨਾਂ ਨੇ ਜਿਹੜਾ ਮਾਘੀ ਦਾ ਇਹ ਸ਼ਹੀਦੀ ਸਿੰਘ ਸਭਾ ਭਰਨੀ 1 ਮਾਘ ਨੂੰ ਸ਼ੁਰੂ ਕਰਾਤੀ, 1725 ਚ ਕਰਾ ਦਿੱਤੀ।
ਜੀ।
ਇਸ ਤਰ੍ਹਾਂ ਇਹ ਸਾਕੇ ਤੋਂ 20 ਸਾਲ ਬਾਅਦ ਮੁਕਤਸਰ ਦੀ ਧਰਤੀ ਦੇ ਉੱਤੇ ਮਾਘੀ ਦੀ ਸ਼ਹੀਦੀ ਸਿੰਘ ਸਭਾ ਮਨਾਉਣੀ ਸ਼ੁਰੂ ਹੋ ਗਈ ਸੀ, ਜਿਹੜੀ ਅੱਜ ਤੱਕ ਚੱਲਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਾਚੀਨ ਗ੍ਰੰਥਾਂ 'ਚ ਦਿੱਤੇ ਹੋਏ ਵਰ ਕਰਕੇ ਸਿੱਖ ਸੰਗਤ ਹੈ ਜਿਹੜੀ ਮਾਘ ਦੀ ਸੰਗਰਾਂਦ ਨੂੰ ਮੁਕਤਸਰ ਦੀ ਧਰਤੀ ਉੱਤੇ ਇਸ਼ਨਾਨ ਮੱਜਨ ਕਰਨੇ ਪਵਿੱਤਰ ਤੇ ਪੁੰਨ ਕਰਮ ਸਮਝਦੀ।